ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੈਨਸ਼ਨ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
Harjeet Singh, West Circle Pension Association ਦਾ ਪ੍ਰਧਾਨ। ਅੱਜ ਅਸੀਂ ਦੋਨੋਂ ਸਰਕਲਾਂ ਦਾ, ਈਸਟ ਔਰ ਵੈਸਟ ਦਾ, ਜੋ ਸਟੇਟ ਕਮੇਟੀ ਦਾ ਫੈਸਲਾ ਸੀਗਾ ਕਿ ਦੋਨੇ ਸਰਕਲਾਂ ਦਾ ਜਿਹੜਾ ਧਰਨਾ ਸਾਂਝਾ ਦੇਣਾ ਵਾ, ਇਹ ਧਰਨਾ ਅਸੀਂ ਆਪਣੀਆਂ ਮੰਗਾਂ ਵਾਸਤੇ, ਜਿਹੜੀ ਕਿ ਸਰਕਾਰ ਸਾਡੇ ਵੱਲੋਂ ਮੰਨ ਵੀ ਚੁੱਕੀ ਆ ਪਰ ਉਹਨੂੰ ਲਾਗੂ ਨਹੀਂ ਕਰ ਰਹੀ ਹੈ ਜੀ, ਉਹਦੇ ਖਿਲਾਫ ਅਸੀਂ ਇਹ ਤਿਆਰੀ ਕਰ ਰਹੇ ਹਾਂ। ਆਉਣ ਵਾਲੇ ਸਾਡੇ ਸਟੇਟ ਦੇ ਧਰਨੇ ਵਾਸਤੇ ਗਿਆਰਾਂ ਤਰੀਕ ਨੂੰ ਸੰਗਰੂਰ ਦੇ ਵਿੱਚ ਇੱਕ ਲਾ ਮਿਸਾਲ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਇੱਕ ਵੱਡਾ ਇਕੱਠ ਕਰਕੇ ਸਰਕਾਰ ਨੂੰ ਵੀ ਚੇਤਾਵਨੀ ਦੇਣਗੇ ਕਿ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਹੋਰ ਵੀ ਸੰਘਰਸ਼ ਨੂੰ ਤੇਜ਼ ਕਰਾਂਗੇ।
ਜਿਹੜੀ ਪੈਨਸ਼ਨਰ ਦੀ ਗੱਲ ਕਰ ਰਹੇ ਹੋ, ਪੈਨਸ਼ਨਰ ਸਾਰੇ ਰਿਟਾਇਰ ਹੋ ਚੁੱਕੇ ਨੇ ਜਾਂ ਹਾਲੇ ਕੰਮ ਕਰ ਵੀ ਰਹੇ ਨੇ ਕੁਛ?
ਇਹ ਜਿਹੜੇ ਪੈਨਸ਼ਨਰ ਨੇ ਸਾਰੇ ਰਿਟਾਇਰ ਹੋਏ ਨੇ, ਸਾਰੇ ਰਿਟਾਇਰ ਹੋਏ ਨੇ।
ਰਿਟਾਇਰ ਹੋ ਚੁੱਕੇ ਨੇ। ਤੇ ਜਿਹੜਾ ਤੁਸੀਂ ਸੱਤ ਤਰੀਕ ਦਾ ਧਰਨਾ ਕਹਿ ਰਹੇ ਹੋ, ਉਹਦੇ ਵਿੱਚ ਇਕੱਲੇ ਪੈਨਸ਼ਨਰ ਜਿਹੜੇ ਰਿਟਾਇਰ ਚੁੱਕੇ ਉਹੀ ਆਣਗੇ ਜਾਂ ਕ- ਜਿਹੜੇ ਐਟ ਦੀ ਸਪੋਰਟ ਕੰਮ ਕਰ ਰਹੇ ਨੇ?
ਹਾਂਜੀ, ਕੱਲ ਕੱਲ ਕੱਲੇ ਕੱਲੇ ਪੈਨਸ਼ਨਰ ਹੀ।
ਇਕੱਲੇ ਪੈਨਸ਼ਨਰ ਆਣਗੇ।
ਹਾਂਜੀ ਹਾਂਜੀ, ਇਹ ਇਕੱਲੇ ਪੈਨਸ਼ਨਰਾਂ ਦਾ ਹੀ ਆ, ਪੈਨਸ਼ਨਰਾਂ ਦੀਆਂ ਮੰਗਾਂ ਨੇਗੀਆਂ, ਪੰਜ ਸੱਤ ਮੰਗਾਂ ਨੇ ਸਾਡੀਆਂ, ਔਰ ਇਹਨਾਂ ਉੱਤੇ ਸਾਡੇ ਨਾਲ ਮੀਟਿੰਗ ਵੀ ਦਿੱਤੀ ਜਾਂਦੀ ਹੈ, ਸਾਨੂੰ ਮੀਟਿੰਗ ਦੇ ਦਿੰਦੇ ਨੇ ਕਿ ਮੁੱਕਰ ਜਾਂਦੇ ਨੇ ਕਿ ਵਾਰ-ਵਾਰ ਇਹ ਸਾਡੀ ਸਰਕਾਰ ਜਿਹੜੀ ਉਹ ਕਰੀ ਜਾ ਰਹੀ ਆ। ਮੁੱਖ ਮੰਤਰੀ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਤੁਹਾਨੂੰ ਮੀਟਿੰਗ ਦਿੰਦੇ ਹਾਂ ਅਸੀਂ, ਮੀਟਿੰਗ ਦੇ ਕੇ ਤੁਹਾਡਾ ਸਾਰੇ ਹੱਲ ਕਰਾਂਗੇ ਅਸੀਂ, ਪਰ ਉਹ ਇਸ ਗੱਲ ਤੋਂ ਮੁੱਕਰ ਜਾਂਦੇ ਆ।
ਪਿੱਛੇ ਜਿਹੇ ਇੱਕ ਬਿਜਲੀ ਮਹਿਕਮੇ ਵੱਲੋਂ ਧਰਨਾ ਲਗਾਇਆ ਗਿਆ ਸੀਗਾ, ਸਟ੍ਰਾਈਕ ਕੀਤੀ ਗਈ, ਧਰਨਾ ਨਹੀਂ ਕਹਿ ਸਕਦੇ, ਸਟ੍ਰਾਈਕ ਕਹਿ ਸਕਦੇ ਹਾਂ, ਸਟ੍ਰਾਈਕ ਕੀਤੀ ਗਈ ਸੀਗੀ।
ਸਟ੍ਰਾਈਕ ਕੀਤੀ, ਸਟ੍ਰਾਈਕ ਕੀਤੀ ਸੀ।
ਜਿਹੜੇ ਮੌਜੂਦਾ ਵਰਕਰ ਕੰਮ ਕਰ ਰਹੇ ਨੇ, ਉਹਨਾਂ ਦੀ ਹਾਲੇ ਤੱਕ ਸੁਣਵਾਈ ਨਹੀਂ ਹੋਈ। ਤੁਹਾਨੂੰ ਲੱਗਦਾ ਕਿ ਜਿਹੜੇ ਰਿਟਾਇਰ ਹੋ ਚੁੱਕੇ ਉਹਨਾਂ ਦੀ ਸੁਣਵਾਈ ਹੋਵੇਗੀ ਪੰਜਾਬ ਸਰਕਾਰ ਵੱਲੋਂ?
ਹਾਂ, ਜਦੋਂ ਜਿਹੜੇ ਸੰਘਰਸ਼ ਹੁੰਦੇ ਨੇਗੇ ਉਹ ਸਰਕਾਰਾਂ ਦਾ ਰਾਹ ਮੋੜ ਦਿੰਦੇ ਨੇਗੇ। ਸਾਢੇ ਸੱਤ ਲੱਖ ਮੁਲਾਜ਼ਮ ਪੰਜਾਬ ਦਾ ਜਦੋਂ ਸੜਕਾਂ 'ਤੇ ਉਤਰੂਗਾ ਤਾਂ ਸਰਕਾਰ ਨੂੰ ਆਟੋਮੈਟਿਕਲੀ ਮੰਨਣਾ ਪਊਗਾ।
ਭਗਵੰਤ ਮਾਨ ਸਰਕਾਰ ਵੱਲੋਂ ਕਿਹਾ ਗਿਆ ਜੇ ਕਿਸੇ ਨੇ ਧਰਨਾ ਲਗਾਇਆ, ਚਲੋ ਤੁਹਾਡੇ ਤੁਸੀਂ ਤਾਂ ਰਿਟਾਇਰ ਹੋ ਚੁੱਕੇ ਹੋ, ਜੇ ਮੰਨ ਲਓ ਤੁਹਾਡੇ ਨਾਲ ਕੋਈ ਹੋਰ ਵੀ ਬੰਦਾ ਹੋ ਜਾ ਖੜਦਾ ਹੈ ਤੇ ਕਹਿੰਦੇ ਉਹ ਆਪਣੀ ਨੌਕਰੀ ਦਾ ਹੱਥ ਖੋਹ ਖੋਹੂਗਾ।
ਹਾਂ ਹਾਂ, ਅਸੀਂ ਪੈਨਸ਼ਨਰ ਹਾਂ, ਪਹਿਲੀ ਗੱਲ ਤਾਂ ਠੀਕ ਹੈ, ਸਾਨੂੰ ਕੋਈ ਇਹੋ ਜਿਹੀ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਅਸੀਂ ਕਾਇਦੇ ਕਾਨੂੰਨ ਦੇ ਵਿੱਚ ਰਹਿ ਕੇ ਪੀਸਫੁਲ ਲੜਾਈ ਲੜ ਰਹੇ ਹਾਂ ਔਰ ਸਰਕਾਰ ਦੇ ਖਿਲਾਫ ਲੜਦੇ ਵੀ ਰਹਾਂਗੇ।
ਧੰਨਵਾਦ।
ਹਾਂਜੀ, ਅੱਜ ਮੈਂ ਧਨਵੰਤ ਸਿੰਘ ਭੱਠਲ, ਜਨਰਲ ਸਕੱਤਰ, ਪੈਨਸ਼ਨ ਐਸੋਸੀਏਸ਼ਨ ਪੰਜਾਬ। ਸਾਡਾ ਅੱਜ ਦਾ ਧਰਨਾ ਸਟੇਟ ਕਮੇਟੀ ਦੇ ਫੈਸਲੇ ਮੁਤਾਬਕ ਜਿਹੜਾ ਹੈਗਾ ਈਸਟ ਤੇ ਵੈਸਟ ਸਰਕਲ ਲੁਧਿਆਣਾ ਵਿੱਚ ਕੀਤਾ ਜਾ ਰਿਹਾ। ਇਸ ਧਰਨੇ ਵਿੱਚ ਸਾਡੇ ਸਟੇਟ ਦੇ ਮੀਤ ਪ੍ਰਧਾਨ ਸ਼੍ਰੀ ਦੇਵਰਾਜ ਜੀ ਤੇ ਦੋਨੇ ਸਰਕਲ ਦੇ ਪ੍ਰਧਾਨ ਹਰਜੀਤ ਸਿੰਘ ਤੇ ਬਲਦੇਵ ਰਾਜ ਜੋਸ਼ੀ ਜੀ ਤੇ ਵੱਡੀ ਗਿਣਤੀ ਸਾਡੇ ਸਾਥੀ ਸ਼ਾਮਲ ਨੇ। ਇਹ ਧਰਨਾ ਸਾਡਾ ਪੈਨਸ਼ਨ ਦੀਆਂ ਮੰਗਾਂ ਵਾਸਤੇ ਆ, ਜਿਹੜੇ ਪੁਰਾਣੇ ਬਹੁਤ ਲੰਬੇ ਸਮੇਂ ਤੋਂ ਪੈਂਡਿੰਗ ਪਈਆਂ ਨੇ। ਉਹ ਮੰਗਾਂ ਦੇ ਵਿੱਚ ਮੇਨ ਜਿਹੜਾ ਸਾਡਾ ਹੈਗਾ ਕਿ ਮਹਿੰਗਾਈ ਭੱਤੇ ਦੀ ਕਿਸ਼ਤਾਂ ਨਾ ਦੇਣਾ, ਦੋ ਪੁਆਇੰਟ ਉਣਾਹਠ ਦਾ ਫਾਰਮੂਲਾ ਲਾਗੂ ਨਾ ਕਰਨਾ, ਇਸ ਤੋਂ ਇਲਾਵਾ ਕੈਸ਼ਲੈਸ ਸਕੀਮ ਜਿਹੜੀ ਹੈਗੀ ਆ ਉਹਦੇ ਬਾਰੇ ਜਿਹੜਾ ਹੈਗਾ ਸਾਡਾ ਧਰਨਾ ਚੱਲ ਰਿਹਾ। ਇਸ ਤੋਂ ਇਲਾਵਾ ਇੱਕ ਜਿਹੜਾ ਹੈ ਕੰਸੈਸ਼ਨ ਹੈਗਾ ਯੂਨਿਟਾਂ ਦਾ, ਜਿਹੜਾ ਕਿ ਮੁਲਾਜ਼ਮ ਟਾਈਮ ਤੇ ਮਿਲਦਾ ਸੀ, ਉਹ ਵੀ ਜਿਹੜਾ ਹੈਗਾ ਸਾਡਾ ਡਿਮਾਂਡਾਂ ਦੇ ਵਿੱਚ ਸ਼ਾਮਲ ਆ। ਉਹ ਡਿਮਾਂਡਾਂ ਪੂਰੀਆਂ ਨਾ ਹੋਣ ਕਰਕੇ ਜਿਹੜਾ ਹੈਗਾ ਸਾਡਾ ਇਹ ਅੱਜ ਇਹ ਧਰਨਾ ਲਗਾਇਆ ਜਾ ਰਿਹਾ। ਸਾਰੇ ਪੰਜਾਬ ਜਿਹੜੇ ਹੈਗੇ ਨੇ ਇਹ ਧਰਨੇ ਲੱਗ ਰਹੇ ਨੇ। ਉਸ ਤੋਂ ਇਲਾਵਾ ਜਿਹੜਾ ਹੈਗਾ ਬਾਅਦ ਸੱਤ ਸੱਤ ਦਸੰਬਰ ਨੂੰ, ਸੱਤ ਨਵੰਬਰ ਨੂੰ ਪਟਿਆਲੇ ਅਸੀਂ ਹੈੱਡ ਹਾਊਸ ਦੇ ਅੱਗੇ ਵੱਡਾ ਸਟੇਟ ਲੈਵਲ ਦਾ ਪ੍ਰੋਟੈਸਟ ਕਰਾਂਗੇ। ਇਹਦੇ ਨਾਲ ਹੀ ਜਿਹੜਾ ਹੈਗਾ ਸਾਡੇ ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਵੱਲੋਂ ਵੀ ਅਸੀਂ ਅੱਜ ਡਿਪਟੀ ਕਮਿਸ਼ਨਰ ਨੂੰ ਹੜ੍ਹਾਂ ਬਾਰੇ ਮਦਦ ਕਰਨ ਵਾਸਤੇ ਮੰਗ ਪੱਤਰ ਦੇਵਾਂਗੇ ਅਸੀਂ। ਉਸ ਤੋਂ ਇਲਾਵਾ ਉਹਦੇ ਪ੍ਰੋਗਰਾਮ ਮੁਤਾਬਕ ਜਿਹੜਾ ਹੈਗਾ ਗਿਆਰਾਂ ਅਕਤੂਬਰ ਨੂੰ ਸੰਗਰੂਰ ਦੇ ਵਿੱਚ ਸਾਂਝੇ ਫਰੰਟ ਵੱਲੋਂ ਜਿਹੜੀ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨ ਸਾਰੇ ਸ਼ਾਮਲ ਨੇ, ਉਹਨਾਂ ਵੱਲੋਂ ਗਿਆਰਾਂ ਅਕਤੂਬਰ ਨੂੰ ਅਸੀਂ ਸੰਗਰੂਰ ਦੇ ਵਿੱਚ ਇੱਕ ਮਹਾਂ ਰੈਲੀ ਕੀਤੀ ਜਾਊਗੀ, ਕਿਉਂਕਿ ਪੰਜਾਬ ਸਰਕਾਰ ਪੈਨਸ਼ਨਾਂ ਮੰਨਣੀਆਂ ਤਾਂ ਇੱਕ ਪਾਸੇ ਰਹੀਆਂ, ਉਹ ਬਾਰ-ਬਾਰ ਜਿਹੜੇ ਮੀਟਿੰਗਾਂ ਦੇ ਕੇ ਵੀ ਪਿੱਛੇ ਭੱਜ ਰਹੀ ਆ, ਮੀਟਿੰਗਾਂ ਨਹੀਂ ਕਰ ਰਹੀ, ਜਿਹਦੇ ਕਰਕੇ ਸਾਡੇ ਪ੍ਰੋਟੈਸਟ ਆ। ਇਹ ਸਾਡੇ ਸੰਘਰਸ਼ ਦੇ ਪ੍ਰੋਗਰਾਮ ਜਿਨ੍ਹਾਂ ਨੂੰ ਅਸੀਂ ਸਾਰੇ ਪੰਜਾਬ ਦੇ ਵਿੱਚ ਅਸੀਂ ਲਾਗੂ ਕਰਾਂਗੇ। ਇਹ ਤਾਂ
ਇੱਕ ਤੁਹਾਡੇ ਵੱਲੋਂ ਪੈਨਸ਼ਨਾਂ ਦੇ ਦਫ਼ਤਰਾਂ 'ਚ ਮੀਟਿੰਗ ਕਰਨ ਦੇ ਲਈ ਜਗ੍ਹਾ ਮੰਗੀ ਗਈ ਹੈ, ਉਹਦੇ ਲਈ ਕਿਵੇਂ ਦੇਖਦੇ ਹੋ?
ਹੈ ਜੀ।
ਇੱਕ ਜਗ੍ਹਾ ਮੰਗੀ ਗਈ ਤੁਹਾਡੇ ਵੱਲੋਂ ਪੈਨਸ਼ਨਾਂ ਦੀ ਮੀਟਿੰਗਾਂ ਕਰਨ ਵਾਸਤੇ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ ਨਹੀਂ, ਉਹਦੇ ਵਾਸਤੇ ਇਹ ਹੈ ਵੀ ਸਾਡਾ ਨਾ ਜਿਵੇਂ ਪੰਜਾਬ ਸਰਕਾਰ ਨੇ ਕੱਲੇ ਕੱਲੀ ਥਾਂ ਦੇ ਉੱਤੇ ਡਿਸਟ੍ਰਿਕਟ ਲੈਵਲ 'ਤੇ ਪੈਨਸ਼ਨ ਭਵਨ ਬਣਾ ਕੇ ਦਿੱਤੇ ਹੋਏ ਨੇ, ਉੱਥੇ ਬਕਾਇਦਾ ਉਹ ਮੀਟਿੰਗਾਂ ਕਰਦੇ ਨੇ। ਅਸੀਂ ਵੀ ਚਾਹੁੰਦੇ ਬਿਜਲੀ ਬੋਰਡ 'ਚ ਵੀ ਸਾਨੂੰ ਜਿਹੜਾ ਹੈਗਾ ਜਿਹੜਾ ਤਾਂ ਸਾਨੂੰ ਪਟਿਆਲੇ ਦਾ ਮਿਲਿਆ ਹੈੱਡ ਹਾਊਸ ਵਾਸਤੇ ਸਾਡੇ ਕੋਲ ਹੈ ਕੁਆਟਰ ਅਲਾਟ ਹੋਇਆ ਹੋਇਆ। ਅਸੀਂ ਕਹਿੰਦੇ ਫੀਲਡ ਵਾਸਤੇ ਵੀ ਡਿਵੀਜ਼ਨ ਅਤੇ ਸਰਕਲ ਯੂਨਿਟਾਂ ਵਾਸਤੇ ਵੀ ਸਾਨੂੰ ਦਿਓ, ਤਾਂ ਕਿ ਅਸੀਂ ਰਿਕਾਰਡ ਵੀ ਰੱਖ ਸਕੀਏ ਅਤੇ ਮੀਟਿੰਗਾਂ ਕਰ ਸਕੀਏ ਅਤੇ ਲੋਕਾਂ ਨੂੰ ਅਸੀਂ ਉੱਥੇ ਜਿਹੜੇ ਅਟੈਂਡ ਵੀ ਕਰ ਸਕੀਏ।
ਜਿਹੜਾ ਅੱਜ ਦਾ ਧਰਨਾ ਕਿਹੜੀ ਜਗ੍ਹਾ ਲਗਾਇਆ ਤੁਸੀਂ?
ਹੈ ਜੀ।
ਅੱਜ ਅੱਜ ਧਰਨਾ ਕਿਹੜੀ ਜਗ੍ਹਾ ਲਗਾਇਆ ਹੋਇਆ?
ਅੱਜ ਅਸੀਂ ਜਿਹੜੇ ਚੀਫ ਆਫਿਸ ਦੇ ਵਿੱਚ ਜਿਹੜਾ ਹੈਗਾ ਲੁਧਿਆਣੇ ਮਿਨੀ ਸੈਕਟਰੀਏਟ ਦੇ ਵਿੱਚ ਜਿਹੜਾ ਹੈਗਾ ਧਰਨਾ ਲਗਾਇਆ, ਇਹ ਦੋ ਸਰਕਲਾਂ ਦਾ ਧਰਨਾ ਹੈਗਾ। ਉਸ ਤੋਂ ਇਲਾਵਾ ਸਾਰੇ ਪੰਜਾਬ ਸਾਡੇ ਡਿਫਰੈਂਟ ਡੇਟ ਦੇ ਉੱਤੇ ਸਾਰੇ ਪੰਜਾਬ ਦੇ ਵਿੱਚ ਸਾਡੇ ਅੱਜ ਧਰਨੇ ਲੱਗ ਰਹੇ ਨੇ। ਉਹ ਸਤੰਬਰ ਜਿਹੜੇ ਹੈਗਾ ਪੰਦਰਾਂ ਅਕਤੂਬਰ ਤੱਕ ਅਸੀਂ ਧਰਨੇ ਕੰਪਲੀਟ ਕਰਾਂਗੇ। ਉਸ ਤੋਂ ਬਾਅਦ ਅਸੀਂ ਸਟੇਟ ਲੈਵਲ ਦਾ ਜਿਹੜਾ ਪ੍ਰੋਟੈਸਟ ਅਸੀਂ ਕਰਾਂਗੇ।
ਅੱਜ ਦੇ ਜਿਹੜੇ ਧਰਨੇ ਦਾ ਟਾਈਮ ਹੈ ਕਿੰਨੇ ਤੋਂ ਕਿੰਨੇ ਵਜੇ ਤੱਕ ਹੈ ਜਾਂ ਪੱਕਾ ਚੱਲੇਗਾ?
ਨਹੀਂ, ਪੱਕਾ ਨਹੀਂ ਹੈਗਾ ਸਾਡਾ ਧਰਨਾ, ਅੱਜ ਇੱਕ ਦਿਨ ਵਾਸਤੇ ਸੀਗਾ ਇਹ। ਇਹ ਜਿਹੜਾ ਹੈਗਾ ਸਾਡਾ ਅਸੀਂ ਸਵੇਰੇ ਅਸੀਂ ਗਿਆਰਾਂ ਕੁ ਵਜੇ ਸਟਾਰਟ ਕਰਤਾ ਸੀ। ਉਸ ਤੋਂ ਪਹਿਲਾਂ ਅਸੀਂ ਇੱਥੇ ਜਥੇਬੰਦੀ ਝੰਡਾ ਵੀ ਲਹਿਰਾਇਆ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਗਿਆਰਾਂ ਵਜੇ ਸ਼ੁਰੂ ਕਰਕੇ ਜਿਹੜਾ ਹੈਗਾ ਇਹ ਸਾਡਾ ਦੋ ਢਾਈ ਵਜੇ ਤੱਕ ਸਾਡਾ ਪ੍ਰੋਟੈਸਟ ਹੈਗਾ। ਉਸ ਤੋਂ ਬਾਅਦ ਜਿਹੜਾ ਹੈਗਾ ਅੱਜ ਦਾ ਪ੍ਰੋਟੈਸਟ ਇਹ ਖਤਮ ਆ। ਅਸੀਂ ਅਸੀਂ ਐਸਸੀ ਨੂੰ ਮੰਗ ਪੱਤਰ ਦੇਵਾਂਗੇ, ਅਸੀਂ ਦੋਨੇ ਐਸਸੀ ਨੂੰ ਮੰਗ ਪੱਤਰ ਦੇਵਾਂਗੇ। ਮੰਗ ਪੱਤਰ ਦੇਣ ਤੋਂ ਬਾਅਦ ਫਿਰ ਅਸੀਂ ਜਿਹੜਾ ਡਿਪਟੀ ਕਮਿਸ਼ਨਰ ਨੂੰ ਜਿਹੜਾ ਹੈਗਾ ਹੜ੍ਹ ਪੀੜਤ ਦੀ ਮਦਦ ਵਾਸਤੇ ਵੀ ਅਸੀਂ ਮੰਗ ਪੱਤਰ ਦੇਵਾਂਗੇ। ਇਹ ਸਾਡਾ ਅੱਜ ਦਾ ਸਾਡਾ ਪ੍ਰੋਗਰਾਮ।
ਤੁਸੀਂ ਧਰਨੇ 'ਤੇ ਬੈਠੇ ਹੋ, ਤੁਹਾਡਾ ਕੋਈ ਸੀਨੀਅਰ ਅਫਸਰ ਤੁਹਾਨੂੰ ਮਿਲਣ ਆਇਆ ਜਾਂ ਕੋਈ ਗੱਲਬਾਤ ਕਰਨ ਵਾਸਤੇ?
ਨਹੀਂ, ਸਾਡੇ ਨਾਲ ਕੋਈ ਸਾਡਾ ਕੋਈ ਅਫਸਰ ਆਇਆ ਨਹੀਂ ਹੈਗਾ ਅਤੇ ਨਾ ਹੀ ਸਾਡਾ ਪ੍ਰੋਗਰਾਮ ਸੀ। ਅਸੀਂ ਆਪ ਜਾ ਕੇ ਜਿਹੜਾ ਹੈਗਾ ਉਹਨਾਂ ਨੂੰ ਆਪਣਾ ਮੰਗ ਪੱਤਰ ਦੇਵਾਂਗੇ ਅਤੇ ਅਸੀਂ ਚੇਅਰਮੈਨ ਦੇ ਨਾਂ ਦੇ ਉੱਤੇ ਅਸੀਂ ਨੋਟਿਸ ਵੀ ਦੇਵਾਂਗੇ ਵੀ ਅਸੀਂ ਜਿਹੜਾ ਹੈਗਾ ਅਤੇ ਸੱਤ ਨਵੰਬਰ ਨੂੰ ਜਿਹੜਾ ਹੈਗਾ ਅਸੀਂ ਉੱਥੇ ਹੈੱਡ ਹਾਊਸ ਦੇ ਅੱਗੇ ਪ੍ਰੋਟੈਸਟ ਕਰਾਂਗੇ।
ਤੇ ਸੱਤ ਨਵੰਬਰ ਦੀ ਜਿਹੜੀ ਗੱਲ ਕਰਦੇ ਹੋ, ਇਹ ਧਰਨਾ ਫਿਰ ਪੱਕਾ ਲੱਗੇਗਾ ਜਾਂ ਉਹ ਵੀ ਕਿਸੇ ਟਾਈਮ ਵਾਸਤੇ ਹੋਏਗਾ?
ਨਹੀਂ ਨਹੀਂ, ਇੱਕ ਦਿਨ ਵਾਸਤੇ ਧਰਨਾ, ਉਹ ਇੱਕ ਦਿਨ ਵਾਸਤੇ, ਉਹ ਸਾਰੇ ਪੰਜਾਬ ਦਾ ਹੋਏਗਾ।
ਜੇ ਉਸ ਤੋਂ ਬਾਅਦ ਵੀ ਤੁਹਾਡਾ ਕੋਈ ਹੱਲ ਨਹੀਂ ਨਿਕਲਦਾ ਫਿਰ ਕੀ ਤੁਹਾਡੇ ਵੱਲੋਂ ਕੀ ਕਦਮ ਚੁੱਕਿਆ ਜਾਏ?
ਉਸ ਤੋਂ ਬਾਅਦ ਦੁਬਾਰਾ ਫਿਰ ਮੀਟਿੰਗ ਕਰਕੇ ਫਿਰ ਫੈਸਲਾ ਕਰਾਂਗੇ ਅਸੀਂ ਵੀ ਅਗਲਾ ਪ੍ਰੋਗਰਾਮ ਕੀ ਕੀਤਾ ਜਾਵੇ। ਉਹ ਅਗਲਾ ਪ੍ਰੋਗਰਾਮ ਵੀ ਅਸੀਂ ਜਿਹੜਾ ਹੈਗਾ ਤਿੱਖਾ ਪ੍ਰੋਗਰਾਮ ਕਰਾਂਗੇ, ਕਿਉਂਕਿ ਸਾਡੇ ਬਹੁਤ ਵੱਡਾ ਪ੍ਰੋਟੈਸਟ ਆ ਸਾਡੇ ਪੈਨਸ਼ਨਰ ਦੇ ਵਿੱਚ ਵੀ ਸਾਡੀਆਂ ਜਿਹੜੀਆਂ ਬਿਲਕੁਲ ਜਾਇਜ਼ ਮੰਗਾਂ ਨੇ ਉਹ ਮੰਨੀਆਂ ਨਹੀਂ ਜਾ ਰਹੀਆਂ। ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਅਗਲਾ ਐਕਸ਼ਨ ਫਿਰ ਕਰਾਂਗੇ।
ਜਿਹੜਾ ਪੈਨਸ਼ਨਾਂ ਦੇ ਧਰਨੇ ਨੂੰ ਲੈ ਕੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਧਰਨਾ ਲਗਾਉਂਦਿਆਂ ਨੂੰ?
ਹੈ ਜੀ।
ਪੈਨਸ਼ਨਾਂ ਦੇ ਚੱਕਰ ਜਿਹੜਾ ਧ- ਧਰਨਾ ਲਗਾ ਰਹੇ?
ਨਹੀਂ, ਅਸੀਂ ਦਗ- ਬਕਾਇਦਾ ਬੋਰਡ ਵੱਲੋਂ ਮੀਟਿੰਗਾਂ ਮਿਲਦੀਆਂ ਰਹੀਆਂ ਨੇ, ਸਾਨੂੰ ਮੀਟਿੰਗਾਂ ਵੀ ਮਿਲਦੀਆਂ ਨੇ। ਉਹ ਮੀਟਿੰਗਾਂ 'ਚ ਕੁਝ ਮਸਲੇ ਹੱਲ ਵੀ, ਕੁਝ ਰਹਿ ਜਾਂਦੇ ਨੇ। ਉਹਨਾਂ ਵਾਸਤੇ ਲਗਾਤਾਰ ਸਾਡਾ ਪ੍ਰੋਸੈਸ ਆ ਇਹ, ਮਤਲਬ ਕੋਈ ਇੱਕ ਜਾਂ ਮਤਲਬ ਇੱਕ ਵਾਰ ਦਾ ਗੱਲ ਨਹੀਂ ਹੈਗੀ। ਹੁਣ ਵੀ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਦੁਬਾਰਾ ਫਿਰ ਅੱਗੇ ਪ੍ਰੋਟੈਸਟ ਕਰਾਂਗੇ। ਮਤਲਬ
ਮੇਨ ਤੁਹਾਡੀ ਮੰਗ ਕਿਹੜੀ ਹੈ ਜਿਹੜੀ ਨਹੀਂ ਮੰਨੀ ਜਾ ਰਹੀ?
ਸਾਡੀ ਮੰਗ ਤਾਂ ਮਹਿੰਗਾਈ ਭੱਤੇ ਦੀ ਕਿਸ਼ਤ ਆ ਮੇਨ, ਜਿਹੜੀ ਕਿਸ਼ਤਾਂ ਪੈਂਡਿੰਗ ਪਈਆਂ ਨੇ, ਦੋ ਪੁਆਇੰਟ ਉਨਾਹਠ ਦਾ ਫਾਰਮੂਲਾ, ਇੱਕ ਕੈਸ਼ਲੈਸ ਸਕੀਮ ਦਾ ਫਾਰਮੂਲਾ ਸਾਡੇ ਅਸੀਂ ਕਹਿੰਦੇ ਆ, ਮੈਂ ਬਿਜਲੀ ਦਾ ਕੰਸੈਸ਼ਨ ਹੈਗਾ। ਸੋ ਇੱਦਾਂ ਦੀਆਂ ਸਾਡੀਆਂ ਮੰਗਾਂ ਨੇ ਜਿਹੜੀਆਂ ਕਿ ਪਾਵਰਕੌਮ ਨਹੀਂ ਮੰਨ ਰਹੀ। ਉਹਦੇ ਵਿੱਚ ਤੇਈ ਸਾਲ ਦਾ ਬੈਨੀਫਿਟ ਹੈਗਾ, ਉਹ ਰਿਟਾਇਰ ਨਹੀਂ ਦੇ ਰਹੇ। ਤੇਈ ਸਾਲ ਸਰਵਿਸ ਦੇ ਉੱਤੇ ਜਿਹੜਾ ਹੈਗਾ ਬੈਨੀਫਿਟ ਮਿਲਦਾ। ਉਹ ਸਾਰੀ ਮੰਗਾਂ ਸਾਡੀਆਂ ਸਟੈਂਡ ਕਰਦੀਆਂ ਨੇ। ਉਹਦੇ ਵਾਸਤੇ ਅਸੀਂ ਲਗਾਤਾਰ ਆਪਣਾ ਪ੍ਰੋਟੈਸਟ ਜਿਹੜਾ ਹੈਗਾ।
ਤੇ ਆਪਣੇ ਮੰਗਾਂ ਨੂੰ ਲੈ ਕੇ ਸਰਕਾਰ ਨੂੰ ਕੀ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਸਰਕਾਰ ਨੂੰ ਸਰਕਾਰ ਨੂੰ ਇਹੀ ਕਹਾਂਗੇ, ਸਾਡੀਆਂ ਜਿਹੜੀ ਮੰਗਾਂ ਹੈਗੀਆਂ ਨੇ ਬਿਲਕੁਲ ਜਾਇਜ਼ ਨੇ, ਮੰਨੋ ਇਹਨਾਂ ਮੰਗਾਂ ਨੂੰ, ਮੰਗਾਂ ਨੂੰ ਮੰਨ ਕੇ ਸਾਡੇ ਪੂਰਾ ਕਰੋ। ਨਹੀਂ ਤਾਂ ਅਸੀਂ ਪੰਜਾਬ ਸਰਕਾਰ ਦੇ ਅਗੇਂਸਟ ਵੀ ਜਿਹੜਾ ਹੈਗਾ ਅਸੀਂ ਪ੍ਰੋਟੈਸਟ ਜਿਹੜਾ ਹੈਗਾ, ਜਿਹੜਾ ਅਸੀਂ ਗਿਆਰਾਂ ਨੂੰ ਅਸੀਂ ਗਿਆਰਾਂ ਅਕਤੂਬਰ ਨੂੰ ਸੰਗਰੂਰ ਅਸੀਂ ਮਹਾ ਰੈਲੀ ਕਰ ਰਹੇ ਹਾਂ, ਉੱਥੇ ਕਲੀਅਰ ਹੋ ਜਾਏਗਾ ਕਿ ਸਾਰੇ ਪੰਜਾਬ ਦੇ ਪੈਨਸ਼ਨਰ, ਸਾਰੇ ਪੰਜਾਬ ਦੇ ਮੁਲਾਜ਼ਮ ਉੱਥੇ ਇਕੱਠੇ ਹੋਣਗੇ। ਉਹ ਉਸ ਤੋਂ ਬਾਅਦ ਅਸੀਂ ਅਗਲਾ ਪ੍ਰੋਗਰਾਮ ਫੇਰ ਉਲੀਕਾਂਗੇ ਵੀ ਅੱਗੇ ਅਸੀਂ ਕੀ ਕਰਨਾ। ਇਹ ਸਾਡਾ ਫੈਸਲਾ ਹੈਗਾ।